ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਇਹ ਵੀਡੀਓ ਹੈਗੀ ਕੰਮ ਵਾਲੀ, ਠੀਕ ਹੈ। ਵੀਡੀਓ ਸੁਣ ਲਿਆ ਕਰੋ, ਜੇ ਤੁਸੀਂ ਨਹੀਂ ਵੀ ਕੰਮ ਤੇ ਜਾਣਾ ਹੁੰਦਾ ਕਿਸੇ ਹੋਰ ਨੂੰ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ, ਕਿਸੇ ਨਾ ਕਿਸੇ ਦੀ ਮਦਦ ਹੋ ਜਾਂਦੀ। ਤੇ ਵੀਡੀਓ ਹੈਗਾ ਇਹ ਕੰਮ ਹੈਗਾ ਇਹ ਬਲੋਨੀਆ ਦੇ ਵਿੱਚ, ਠੀਕ ਹੈ ਜੀ। ਬੰਦੇ ਦੀ ਛੁੱਟੀ ਕਟਾਉਣੀ, ਵੀਡੀਓ ਧਿਆਨ ਨਾਲ ਸੁਣ ਲਿਓ, ਪੱਕਾ ਕੰਮ ਨਹੀਂ ਹੈਗਾ, ਸਤਾਲੇ ਦੇ ਵਿੱਚ ਕੰਮ ਹੈ, ਬੰਦੇ ਦੀ ਛੁੱਟੀ ਕਟਾਉਣੀ ਹੈ, ਠੀਕ ਹੈ ਜੀ। ਦੋ ਤਿੰਨ ਦਿਨ ਦੇ ਵਿੱਚ ਵਿੱਚ ਬੰਦਾ ਤੁਹਾਨੂੰ ਸਿਖਾ ਵੀ ਦਊਗਾ ਜੇ ਕੰਮ ਮੰਨ ਲਓ ਜਿਹੜੇ ਬੰਦੇ ਨੂੰ ਨਹੀਂ ਆਉਂਦਾ, ਕਨੈਕਟ ਕਰੂਗਾ ਮਾਲਕ, ਠੀਕ ਹੈ। ਰਿਹਾਇਸ਼ ਵਿੱਚ ਹੋਊਗੀ, ਬਲੋਨੀਆ ਕੰਮ ਹੈ। ਮੇਰਾ ਵੀਰ ਧਿਆਨ ਨਾਲ ਸੁਣ ਲਓ, ਫੇਰ ਫੋਨ ਉਹੀ ਬੰਦੇ ਕਰਿਓ ਜਿਨ੍ਹਾਂ ਕੋਲ ਸਾਲ ਵਾਲੀ ਸਜੋਰਨੋ ਹੈ, ਠੀਕ ਹੈ। ਸਾਲ ਵਾਲੀ ਸਜੋਰਨੋ, ਰਿਹਾਇਸ਼ ਵਿੱਚ ਹੋਊਗੀ, ਢਾਈ ਮਹੀਨੇ ਲੱਗ ਜਾਵੇ, ਤਿੰਨ ਲੱਗ ਜਾਵੇ, ਦੋ ਤੋਂ ਦੋ ਲੱਗ ਜਾਵੇ, ਠੀਕ ਹੈ। ਤੁਹਾਨੂੰ ਆਏ ਨਾ ਕੱਲ੍ਹ ਨੂੰ ਮੈਨੂੰ ਨਾ ਕਿਹੋ, ਜਿਹੜੇ ਬੰਦੇ ਕੋਲ ਸਾਲ ਵਾਲੀ ਸਜੋਰਨੋ ਹੈ ਤੁਸੀਂ ਮੈਨੂੰ ਫੋਨ ਕਰ ਲਿਓ। ਹੁਣ ਤੋਂ ਅੱਧੇ ਘੰਟੇ ਬਾਅਦ ਮੈਂ ਵਿਹਲਾ ਹੀ ਹਾਂ, ਠੀਕ ਹੈ, ਮੈਨੂੰ ਕਾਲ ਕਰ ਲਿਓ। ਪਰ ਸਜੋਰਨੋ ਹੋਵੇ ਸਾਲ ਵਾਲੀ ਵੀਰ ਮੇਰਾ, ਧਿਆਨ ਰੱਖਿਓ ਇਹ ਗੱਲ ਦਾ, ਛੁੱਟੀ ਕਟਾਉਣੀ ਹੈ ਬੰਦੇ ਦੀ ਸਤਾਲੇ ਦੇ ਵਿੱਚ, ਠੀਕ ਹੈ ਜੀ। ਤੇ ਹੋਰ ਵੀਡੀਓ ਮੰਨ ਲਓ ਇਹ ਤੁਸੀਂ ਅੱਗੇ ਵੀ ਬੰਦਿਆਂ ਤੱਕ ਸ਼ੇਅਰ ਕਰੋ, ਤੇ ਕੰਮ ਵਾਲੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਹੋਰ ਵੀ ਅੱਗੇ ਤੁਸੀਂ ਸ਼ੇਅਰ ਕਰ ਸਕਦੇ। ਜੇ ਕੋਈ ਬੰਦਾ ਗਰੁੱਪ ਦੇ ਵਿੱਚ ਐਡ ਹੋਣਾ ਚਾਹੁੰਦਾ, ਜਿਹੜਾ ਬੰਦਾ ਨਹੀਂ ਹੈਗਾ ਗਰੁੱਪ ਦੇ ਵਿੱਚ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਬੱਤੀ ਬਿਆਸੀ ਬੱਤੀ ਸਤਾਨਵੇਂ ਉਣਾਹਠ, ਠੀਕ ਹੈ ਜੀ। ਕੰਮ ਵਾਲੀ ਵੀਡੀਓ ਹੁੰਦੀ ਹੈ, ਤੇ ਮੇਰਾ ਵੀਰ ਜਿਹੜਾ ਬੰਦਾ ਇੰਟਰਸਟਡ ਹੈ, ਜਿਹਦੀ ਰਿਕੁਆਇਰਮੈਂਟ ਪੂਰੀ ਹੈ, ਸਜੋਰਨ ਸਾਲ ਵਾਲੀ ਹੈ, ਤੁਸੀਂ ਮੈਨੂੰ ਅੱਧੇ ਘੰਟੇ ਬਾਅਦ ਕਾਲ ਕਰ ਲਿਓ, ਠੀਕ ਹੈ, ਮੈਂ ਤੁਹਾਡਾ ਜਵਾਬ ਦੇ ਦੂੰਗਾ। ਮੈਨੂੰ ਪੇਪਰ ਭੇਜ ਦਿਓ ਜਾਂ ਜਿੱਦਾਂ ਵੀ ਪੇਪਰ ਨਾ ਵੀ ਭੇਜਿਓ, ਜੇ ਮੈਂ ਬੰਦੇ ਨਾਲ ਤੁਹਾਡੀ ਡਾਇਰੈਕਟ ਗੱਲ ਕਰਵਾ ਦੇਣੀ, ਠੀਕ ਹੈ। ਇਹ ਅਸੀਂ ਕੋਈ ਜਿਹੜਾ ਕੰਮ ਵਾਲੀ ਵੀਡੀਓ ਪਾਉਂਦੇ ਹਾਂ ਜਾਂ ਅਸੀਂ ਬੰਦੇ ਸਾਡੇ ਥਰੂ ਜਾਂ ਕਿਸੇ ਹੋਰ ਥਰੂ ਕੰਮ 'ਤੇ ਜਾਂਦੇ ਹਾਂ, ਇਹ ਅਸੀਂ ਕੋਈ ਰੁਪਈਆ ਲੈ ਕੇ ਨਹੀਂ ਕਰਦੇ, ਠੀਕ ਹੈ। ਆਪਣੇ ਪੰਜਾਬੀ ਬੰਦੇ ਕੁਛ ਕੁ ਹੈਗੇ ਆ ਜਿਹੜੇ ਬਦਨਾਮ ਇਹਨਾਂ ਕੰਮਾਂ ਵਿੱਚ। ਅਸੀਂ ਇੱਕ ਸਿਰਫ ਸੋਸ਼ਲ ਮੀਡੀਆ ਰਾਹੀਂ ਕਿਤੇ ਨਾ ਕਿਤੇ ਕੰਮ ਨਿਕਲਦਾ ਰਹਿੰਦਾ, ਅਸੀਂ ਅੱਗੇ ਸ਼ੇਅਰ ਕਰ ਦਿੰਦੇ ਤੁਹਾਡੇ ਨਾਲ, ਠੀਕ ਹੈ ਜੀ। ਇਹ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ ਤੇ ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰਿਓ ਜਿਹੜੇ ਬੰਦੇ ਨਵੇਂ ਚੈਨਲ ਪਰ। ਧੰਨਵਾਦ ਸਾਰੇ ਵੀਰਾਂ ਦਾ।